ਖਾਲਸਾ ਪੰਥ ਦੇ ਦੋ ਤਖਤਾਂ ਨੂੰ ਜੋੜਨ ਵਾਲੀ ਸੜਕ ਦੀ ਸੇਵਾ ਆਈ ਕਾਰ ਸੇਵਾ ਵਾਲੇ ਬਾਬਿਆਂ ਦੇ ਹਿੱਸੇ। ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰੰਤੂ ਇਸ ਸੜਕ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਇੱਕ ਅਰਬ ਨਾਲ ਸ੍ਰੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਮਾਰਗ ਦਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤਾਂ ਵੱਲੋਂ ਕੀਤਾ ਜਾ ਰਿਹਾ ਹੈ ਨਿਰਮਾਣ। ਸਿੱਖ ਧਰਮ ਵਿੱਚ ਸੇਵਾ ਦਾ ਫਲਸਫਾ ਬਹੁਤ ਵੱਡਾ ਫਲਸਫਾ ਹੈ। ਬੇਸ਼ੱਕ ਸਰਕਾਰਾਂ ਨੇ ਲੋਕ ਸੇਵਾ ਦੇ ਕਾਰਜ ਕਰਨੇ ਹੁੰਦੇ ਹਨ, ਪਰੰਤੂ ਜਿੱਥੇ ਸਰਕਾਰਾਂ ਦੇ ਹੱਥ ਖੜ੍ਹੇ ਹੋ ਜਾਂਦੇ ਹਨ, ਉੱਥੇ ਕਾਰ ਸੇਵਾ ਵਾਲੇ ਬਾਬੇ ਲੋਕਾਂ ਦੀ ਸੇਵਾ ਲਈ ਅੱਗੇ ਆਉਂਦੇ ਹਨ। ਸ੍ਰੀ ਅਨੰਦਪੁਰ ਸਾਹਿਬ ਇਲਾਕੇ ਅੰਦਰ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਪਰਦਾ ਨੂੰ ਪੁਲਾਂ ਵਾਲੀ ਸੰਪਰਦਾ ਵੀ ਆਖਿਆ ਜਾਂਦਾ ਹੈ। ਬਾਬਾ ਲਾਭ ਸਿੰਘ ਨੇ ਸ੍ਰੀ ਅਨੰਦਪੁਰ ਸਾਹਿਬ ਅੰਦਰ ਬੇਲਿਆਂ ਦੇ ਪਿੰਡਾਂ 'ਚ ਅੱਠ ਵੱਡੇ ਪੁਲ ਬਣਵਾਏ ਤੇ ਜਿਸ ਦੇ ਚਲਦਿਆਂ ਲੋਕ ਅੱਜ ਵੀ ਉਹਨਾਂ ਨੂੰ ਪੁਲਾਂ ਵਾਲੇ ਬਾਬੇ ਵਜੋਂ ਜਾਣਦੇ ਹਨ। ਸਿੱਖ ਪੰਥ ਦੇ ਦੋ ਮਹਾਨ ਤਖਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜੋੜਨ ਵਾਲਾ ਮਾਰਗ, ਜਿਸ ਨੂੰ ਸ੍ਰੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਮੁੱਖ ਮਾਰਗ ਵੀ ਕਿਹਾ ਜਾਂਦਾ ਹੈ, ਉਹ ਦਹਾਕਿਆਂ ਤੋਂ ਸਰਕਾਰਾਂ ਵੱਲੋਂ ਅਣਗੌਲਿਆ ਕੀਤਾ ਗਿਆ, ਜਿਸ ਦੇ ਚਲਦਿਆਂ ਇਸ ਸੜਕ ਤੇ ਸਫ਼ਰ ਕਰਨਾ ਨਰਕ ਦੇ ਸਫ਼ਰ ਬਰਾਬਰ ਸਮਝਿਆ ਜਾਂਦਾ ਰਿਹਾ। ਇਹੀ ਕਾਰਨ ਹੈ ਕਿ ਜਿੱਥੇ ਸਰਕਾਰਾਂ ਨੇ ਹੱਥ ਖੜ੍ਹੇ ਕਰ ਦਿੱਤੇ, ਉੱਥੇ ਪਿਛਲੇ ਸਾਲ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਚਾ ਸਿੰਘ ਤੇ ਸੰਤ ਬਾਬਾ ਸਤਨਾਮ ਸਿੰਘ ਵੱਲੋਂ ਇਸ ਮਾਰਗ ਦੇ ਨਿਰਮਾਣ ਕਾਰਜ ਨੂੰ ਕਰਵਾਉਣ ਦਾ ਬੀੜਾ ਆਪਣੇ ਮੋਢਿਆਂ ਤੇ ਚੁੱਕਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੜ੍ਹ ਸ਼ੰਕਰ ਸ੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਰੋਡ ਕਾਰ ਸੇਵਾ ਰਾਹੀਂ ਬਣਾਇਆ ਜਾ ਰਿਹਾ, ਇਹਦੀ ਜਿਹੜੀ ਲੰਬਾਈ ਆ ਲਗਭਗ ਅੱਠ ਕਿਲੋਮੀਟਰ ਹੈ, ਜੋ ਕਿ ਪਹਾੜੀ ਏਰੀਏ ਦੇ ਵਿੱਚ ਸੀਗਾ। ਸੋਲਾਂ ਫਰਵਰੀ ਵੀਹ ਸੌ ਚੌਵੀ ਨੂੰ ਇਹ ਸ਼ੁਰੂ ਹੋਇਆ। ਇਹਦੇ ਕਾਰਜ ਨਿਰੰਤਰ ਜਾਰੀ ਹੈ। ਜਿਹੜਾ ਆਉਣ ਵਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਨਵੰਬਰ ਦੇ ਵਿੱਚ ਆ ਰਿਹਾ, ਉਸ ਨੂੰ ਮੁੱਖ ਰੱਖ ਕੇ ਇਸ ਕਾਰਜਾਂ ਦੀ ਗਤੀ ਨੂੰ ਵਧਾਇਆ ਜਾ ਰਿਹਾ ਕਿ ਜਿਹੜੀਆਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਨਜ਼ਾਰੇ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸਾਹਮਣਾ ਅ, ਨਾ ਕਰਨਾ ਪਵੇ।
ਬਾਬਾ ਸਤਨਾਮ ਸਿੰਘ ਨੇ ਕਿਹਾ ਕਿ ਜਦੋਂ ਇਹ ਕਾਰਜ ਸ਼ੁਰੂ ਕੀਤੇ ਗਏ ਤਾਂ ਸੰਗਤ ਨੇ ਮੰਗ ਕੀਤੀ ਕਿ ਸਿੱਖ ਧਰਮ ਤੇ ਹਿੰਦੂ ਧਰਮ ਦੇ ਪ੍ਰਸਿੱਧ ਤੀਰਥ ਸਥਾਨਾਂ ਨੂੰ ਜੋੜਨ ਵਾਲੀ ਇਸ ਸੜਕ ਨੂੰ ਚੌੜਾ ਕਰਨ ਤੇ ਇਸ ਨੂੰ ਵਧੀਆ ਬਣਾਉਣ ਦਾ ਕਾਰਜ ਕਾਰ ਸੇਵਾ ਸੰਪਰਦਾ ਆਪਣੇ ਮੋਢਿਆਂ ਤੇ ਚੁੱਕੇ। ਬਸ ਫੇਰ ਕੀ ਸੀ, ਸੰਤਾਂ ਵੱਲੋਂ ਇਸ ਕਾਰਜ ਦੀ ਆਰੰਭਤਾ ਕੀਤੀ ਗਈ ਤੇ ਖਾਸ ਤੌਰ ਤੇ ਅੱਠ ਕਿਲੋਮੀਟਰ ਦਾ ਸੜਕ ਦਾ ਸਟ੍ਰੈਚ, ਜਿਸ ਨੂੰ ਇੱਕ ਸੌ ਦਸ ਫੁੱਟ ਚੌੜਾ ਕਰਕੇ ਵਿੱਚ ਡਿਵਾਈਡਰ ਬਣਾਇਆ ਗਿਆ। ਇਸ ਤੋਂ ਇਲਾਵਾ ਇਸ ਦੇ ਨਾਲ ਸਰਵਿਸ ਰੋਡ ਦਾ ਪ੍ਰਬੰਧ ਵੀ ਕੀਤਾ ਗਿਆ।
ਜਿਵੇਂ ਸਾਨੂੰ ਮਟੀਰੀਅਲ ਦੀ ਲੋੜ ਆ, ਸੰਗਤਾਂ ਨੂੰ ਕਹੀਦਾ ਸਾਨੂੰ ਬਜਰੀ ਚਾਹੀਦੀ ਆ, ਉਹ ਆਈ ਜਾਂਦੀ ਆ। ਤੇਲ ਚਾਹੀਦਾ ਆ, ਡੀਜ਼ਲ, ਉਹ ਅਸੀਂ ਲਈ ਆਉਂਦੇ ਹਾਂ, ਕੁਝ ਸੰਗਤਾਂ ਤੇਲ ਦੇ ਜਾਂਦੀਆਂ ਨੇ। ਕ੍ਰੈਸ਼ਰ ਲੱਗਾ ਆ, ਉਹ ਕ੍ਰੈਸ਼ਰ ਵਾਲੇ ਨੇ ਸਾਨੂੰ ਕ੍ਰੈਸ਼ਰ ਫ੍ਰੀ ਦਿੱਤਾ ਹੈ ਵੀ ਤੁਸੀਂ ਜਿੰਨਾ ਵੀ ਮਟੀਰੀਅਲ ਲੱਗਣਾ ਉਹ ਚਲਾਓ। ਲੇਬਰ ਦੇ ਆਧਾਰ ਤੇ ਉਹ ਖਰਚਾ ਜਿਹੜਾ ਲੱਗ ਰਿਹਾ। ਮਸ਼ੀਨਰੀ ਆ ਰਹੀ ਆ ਸਾਨੂੰ, ਜਿਵੇਂ ਪੋਕਲੈਨਾਂ ਦੀ ਲੋੜ ਆ, ਉਹ ਕਈ ਪਿਆਰ ਵਾਲੇ ਸਾਡੀਆਂ ਇੱਥੇ ਵੀ ਰੂਹਾਂ ਖੜੀਆਂ ਨੇ, ਭਾਈ ਜਰਨੈਲ ਸਿੰਘ ਜੀ, ਭਾਈ ਮਨਿੰਦਰ ਸਿੰਘ ਜੀ ਅਟਵਾਲ, ਇਹ ਇਹਨਾਂ ਨੂੰ ਇਹਨਾਂ ਦੀਆਂ ਮਸ਼ੀਨਾਂ ਇੱਥੇ ਲਗਾਤਾਰ ਚੱਲਦੀਆਂ ਰਹੀਆਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ। ਹੁਣ ਵੀ ਜਦੋਂ ਸਾਨੂੰ ਪੋਕਲੈਨਾਂ ਦੀ ਲੋੜ ਪੈਂਦੀ ਆ, ਜੇਸੀਬੀ ਦੀ ਲੋੜ ਪੈਂਦੀ ਆ, ਟਿੱਪਰਾਂ ਦੀ ਜ਼ਰੂਰਤ ਪੈਂਦੀ ਆ, ਕਈ ਇਹੋ ਜਿਹੇ ਪਿਆਰ ਵਾਲੇ, ਪ੍ਰੇਮ ਵਾਲੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਭਲੇ ਦਾ ਕੰਮ ਹੋ ਰਿਹਾ, ਇਨਸਾਨੀਅਤ ਦੀ ਗੱਲ ਹੋ ਰਹੀ ਆ, ਉਹ ਇਸ ਚੱਲਦੇ ਕਾਰਜ ਵਿੱਚ ਮਸ਼ੀਨਰੀ ਵੀ ਭੇਜਦੇ ਆ। ਤੇ ਜਦੋਂ ਸਾਨੂੰ ਲੋੜ ਪੈਂਦੀ ਆ, ਨਾ ਮਿਲੇ, ਕੰਮ ਦਾ ਜ਼ੋਰ ਵੀ ਹੁੰਦਾ, ਫਿਰ ਅਸੀਂ ਉਹਨੂੰ ਆ ਕੀ ਆ।
ਬਾਬਾ ਜੀ, ਫਿਰ ਵੀ ਇੱਕ ਵੱਡਾ ਕਾਰਜ ਹੈ, ਕੋਈ ਐਸਟੀਮੇਟਡ ਹੁੰਦਾ ਕਿ ਇੰਨੇ ਪੈਸੇ ਜਿਹੜੇ?
ਹਾਂ ਬਿਲਕੁਲ ਜੀ, ਇਹਦਾ ਐਸਟੀਮੇਟ ਜੋ ਲਗਭਗ ਨੌ ਤੋਂ ਦਸ ਕਰੋੜ ਰੁਪਈਆ ਪਰ ਕਿਲੋਮੀਟਰ ਖਰਚਾ ਆਵੇਗਾ ਜੀ।
ਭਾਵ ਇੱਕ ਕਰੋੜ ਇੱਕ ਅਰਬ ਰੁਪਈਆ ਜਿਹੜਾ
ਬਿਲਕੁਲ ਜੀ, ਇੱਕ ਅਰਬ ਰੁਪਏ ਦੀ ਜ਼ਰੂਰਤ ਹੈ। ਤੇ ਇਸ ਟਾਈਮ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਚਾਲੀ ਪਰਸੈਂਟ ਜਿਹੜਾ ਕੰਮ ਕਰ ਚੁੱਕੇ ਹਾਂ, ਅਜੇ ਸੱਠ ਪਰਸੈਂਟ ਕੰਮ ਇਹਦਾ ਰਹਿੰਦਾ ਹੈ।
ਕਦੋਂ ਤੱਕ ਬਾਬਾ ਜੀ ਸੱਠ ਪਰਸੈਂਟ ਦਾ ਟੀਚਾ?
ਜਿਹੜਾ ਸੱਠ ਪਰਸੈਂਟ ਆ ਉਹ ਤੇ ਅਜੇ ਸਮਾਂ ਲੱਗੇਗਾ, ਪਰ ਜਿਹੜਾ ਲੁੱਕ ਪਾਉਣ ਦਾ ਕਾਰਜ ਆ ਉਹ ਨਵੰਬਰ ਮਹੀਨੇ ਤਾਈਂ ਅਸੀਂ ਟਾਰਗੇਟ ਪੂਰਾ ਕਰਾਂਗੇ ਗੁਰੂ ਦੀ ਕਿਰਪਾ ਦੇ ਨਾਲ।
ਜੀ,
ਕੋਈ ਵਿਭਾਗਾਂ ਵੱਲੋਂ
ਇੱਥੋਂ ਗੁਜ਼ਰਨ ਵਾਲੇ ਰਾਹਗੀਰ ਕੁਝ ਸਾਲ ਪਹਿਲਾਂ ਦੀ ਤਸਵੀਰ ਨੂੰ ਯਾਦ ਕਰਦਿਆਂ ਤੇ ਹੁਣ ਇਹ ਸੜਕ ਤੇ ਸਫ਼ਰ ਕਰਨ ਦੇ ਆਪਣੇ ਤਜਰਬੇ ਸਾਂਝੇ ਕਰਦਿਆਂ ਦੋਨਾਂ ਸਫ਼ਰਾਂ 'ਚ ਜ਼ਮੀਨ ਅਸਮਾਨ ਦਾ ਫਰਕ ਦੱਸਦੇ ਹਨ। ਉਹ ਇਸ ਕਾਰਜ ਲਈ ਜਿੱਥੇ ਬਾਬਿਆਂ ਨੂੰ ਦੁਆਵਾਂ ਦਿੰਦੇ ਹਨ, ਉੱਥੇ ਹੀ ਸਰਕਾਰਾਂ ਨੂੰ ਕੋਸਦੇ ਵੀ ਹਨ। ਸੰਤ ਬਾਬਾ ਸਤਨਾਮ ਸਿੰਘ ਨੇ ਦੱਸਿਆ ਕਿ ਐਡਾ ਵੱਡਾ ਕਾਰਜ ਸੁਪਨੇ ਤੋਂ ਵੀ ਪਰੇ ਦੀ ਗੱਲ ਸੀ, ਪਰੰਤੂ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਸੰਗਤ ਦੇ ਹਰ ਤਰ੍ਹਾਂ ਦੇ ਸਹਿਯੋਗ ਨਾਲ ਹੁਣ ਇਹ ਕੰਮ ਨਿਰੰਤਰ ਆਪਣੇ ਆਪ ਚੱਲ ਰਿਹਾ ਹੈ।
ਦੇਖੋ, ਇਹ ਇਤਿਹਾਸ ਦੇ ਪੰਨਿਆਂ ਵਿੱਚ ਇੱਕ ਵੱਡੀ ਸੇਵਾ ਦਰਜ ਹੋ ਰਹੀ। ਸੱਤਰ ਪਝੱਤਰ ਸਾਲ ਦੇ ਵਿੱਚ ਇਹ ਮਾਰਗ ਸਾਡੇ ਇਲਾਕੇ ਲਈ ਜਿੱਦਾਂ ਕਹਿੰਦੇ ਇੱਕ ਬੜੀ ਮੁਸੀਬਤ ਬਣਿਆ ਹੋਇਆ ਸੀਗਾ। ਹਾਦਸੇ ਵੀ ਹੁੰਦੇ ਸੀਗੇ। ਹੋਲਾ ਮਹੱਲਾ ਦੇ ਵਿੱਚ ਇੱਥੋਂ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਸੰਗਤ ਜਿਹੜੀ ਆਉਣ ਜਾਣ ਕਰਦੀ ਸੀਗੀ, ਤੇ ਉਹਦੇ ਦੇ ਲਈ ਇੱਕ ਬੜੀ ਤਰਾਸਦੀ ਸੀਗੀ ਕਿ ਰੋਡ ਦੇ ਉੱਤੇ ਬਰਸਾਤਾਂ ਦੇ ਦਿਨਾਂ ਵਿੱਚ ਮਲਬਾ ਆ ਜਾਂਦਾ ਸੀਗਾ, ਉਹ ਰੋਡ ਸਹੀ ਨਾ ਹੋਣ ਕਰਕੇ ਹਾਦਸੇ ਤੱਕ ਹੁੰਦੇ ਸੀਗੇ, ਕਈ ਲੋਕਾਂ ਦੀਆਂ ਜਾਨਾਂ ਗਈਆਂ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਇਹ ਇਹਨਾਂ ਦੇ ਹਿੱਸੇ ਸੇਵਾ ਆਈ ਹੈ। ਇਹ ਇਤਿਹਾਸਿਕ ਰੋਡ ਜਿਹੜੀ ਬਣਨ ਜਾ ਰਹੀ ਹੈ, ਇਹ ਰਹਿੰਦੀ ਦੁਨੀਆ ਤੱਕ ਇੱਕ ਮਿਸਾਲ ਬਣੇਗੀ ਕਿ ਜਿਹੜਾ ਇਹ ਕਾਰਜ ਸੰਤਾਂ ਰਾਹੀਂ ਹੋਇਆ ਉਹ ਹੁਣ ਤੋਂ ਪਹਿਲਾਂ ਨਾ ਕੋਈ ਸਰਕਾਰ ਕਰ ਸਕੀ। ਸ਼ਾਇਦ ਇਸ ਤੋਂ ਬਾਅਦ ਸਰਕਾਰਾਂ ਨੂੰ ਮਾਰਗਦਰਸ਼ਕ ਜ਼ਰੂਰ ਮਿਲੇਗਾ ਕਿ ਕਿਸੇ ਤਰੀਕੇ ਦੇ ਨਾਲ ਜਿਹੜੀਆਂ ਲੋਕਾਂ ਦੀਆਂ ਸਹੂਲਤਾਂ ਨੂੰ ਸੰਤ ਹੱਲ ਕਰ ਸਕਦੇ ਤਾਂ ਉਹਨਾਂ ਨੂੰ ਵੀ ਕਰਨਾ ਚਾਹੀਦਾ ਸੀਗਾ।
ਸਭ ਨਾਲੋਂ ਬੜਾ ਫਾਇਦਾ ਅਸੀਂ ਸੜਕ ਦੇ ਲਈ ਗੱਲ ਕਰਦੇ ਹਾਂ। ਅਸੀਂ ਜਦ ਅਸੀਂ ਇਸ ਰਸਤੇ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਲਈ ਕਦੀ ਸੜਕ ਪਰ ਜਾਂਦੇ ਸੀਗੇ, ਪਰ ਉਹ ਹਾਲਾਤ ਹੁੰਦੇ ਸੀਗੇ ਵੀ ਜੇ ਰੋਟੀ ਖਾ ਕੇ ਜੇ ਰੋਟੀ ਮੇਰੇ ਖਿਆਲ ਰਸਤੇ ਰਹਿ ਜਾਂਦੀ ਸੀਗੀ ਪਿਛਲੇ ਪਾਸੇ, ਉਹ ਪੋਜੇਵਾਲ ਤੋਂ ਪਿੱਛੇ ਰਹਿ ਜਾਂਦੀ ਸੀਗੀ ਰੋਟੀ ਉਲਟੀਆਂ ਦੇ ਨਾਲ ਸਾਡੀ। ਪਰ ਅੱਜ ਇਹਨਾਂ ਮਹਾਂਪੁਰਸ਼ਾਂ ਦੀ ਬੜੀ ਕਿਰਪਾ ਹੋਈ ਹੈ, ਜਿਹਦੇ ਨਾਲ ਸਾਡੇ ਇਸ ਹਲਕੇ ਦਾ ਨਾਂ ਉਹਨਾਂ ਮਹਾਂਪੁਰਸ਼ਾਂ ਨੇ ਬਹੁਤ ਹੀ ਬਿਹਤਰ ਢੰਗ ਨਾਲ, ਸੁਚੱਜੇ ਢੰਗ ਦੇ ਨਾਲ ਉਹਨੂੰ ਦੇ ਕੇ ਔਰ ਇਹ ਸੜਕ ਨੂੰ ਬਣਵਾਇਆ ਹੈਗਾ ਇਹਨਾਂ ਦਾ। ਮੈਂ ਤਾਂ ਹੁਣ ਆਉਂਦਾ ਹੋਇਆ ਰਸਤੇ 'ਚ ਵੀ ਗੜ੍ਹਸ਼ੰਕਰ ਤੋਂ ਚੱਲਿਆ, ਮੈਂ ਰਸਤੇ ਤੋਂ ਹੀ ਗੱਲਾਂ ਬਾਤਾਂ ਕਰਦਾ ਤਾਂ ਮਹਾਂਪੁਰਸ਼ਾਂ ਦੀ ਜਿਹੜੀ ਸੇਵਾ, ਇਹ ਸ਼ਾਇਦ ਹੀ ਇਹੋ ਜਿਹੀ ਸੇਵਾ ਨਾ ਕੋਈ ਸਰਕਾਰ ਬਣਾ ਸਕੀ ਕਰ ਸਕੀ ਹੈ, ਨਾ ਕਿਸੇ ਸਰਕਾਰ ਨੇ ਕਰਨੀ ਹੈ, ਜੋ ਇਹ ਸੇਵਾ ਅੱਜ ਕਰ ਗਏ ਹੈਗੇ। ਇਹ ਨਾਲ ਇਹਨਾਂ ਦੀ ਸੇਵਾ ਦਾ ਬਹੁਤ ਬੜਾ ਸਦਕਾ।
ਮੇਰਾ ਨਾਮ ਮੁਖਤਿਆਰ ਸਿੰਘ ਜੀ, ਮੈਂ ਡਰਾਈਵਰੀ ਕਰਦਾ ਜੀ।
ਕੀ ਕੰਮ ਕਾਰ ਕਰਦੇ ਹੋ? ਤੁਸੀਂ ਕਿਸ ਰੋਡ ਤੋਂ ਇਸ ਸਮੇਂ ਲੰਘ ਰਹੇ ਹੋ ਭਾਜੀ?
ਮੈਂ ਜਿਹੜੇ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ ਰੋਡ ਜਾ ਰਿਹਾ ਨਾ, ਉੱਥੇ ਦੇ ਆ ਰਿਹਾ।
ਪਹਿਲਾਂ ਵੀ ਇਸ ਰੋਡ ਦੇ ਉੱਪਰ ਟਰੈਵਲ ਕਰਦੇ ਹੋਵੋਗੇ, ਉਦੋਂ ਦੇ ਹਾਲਾਤ ਤੇ ਹੁਣ ਦੇ ਹਾਲਾਤਾਂ 'ਚ ਕੀ ਫਰਕ?
ਭਾਜੀ, ਜਿਹੜੇ ਪਹਿਲੇ ਹਾਲਾਤ ਸੀ ਤੇ ਜਾਣੀ ਕਿ ਇੰਨੇ ਕੁ ਬੜੇ ਬੜੇ ਟੋਏ ਸੀਗੇ, ਬੱਚਾ ਡਿੱਗ ਜਾ ਬੱਚਾ ਨਹੀਂ ਲੱਭ ਸਕਦਾ। ਹੁਣ ਤਾਂ ਜਿਹੜਾ ਕੰਮ ਬਾਬਾ ਜੀ ਨੇ ਕਰ ਦਿੱਤਾ, ਨਾ ਕਿਸੇ ਕੋ ਹੋਣਾ ਇਹ, ਨਾ ਕੋਈ ਗਾਂਹ ਕਰ ਸਕਦਾ।
ਕਾਰ ਸੇਵਾ ਸੰਪਰਦਾ ਦੇ ਵੱਲੋਂ ਆਰੰਭੀ ਗਈ ਸੇਵਾ ਸੱਚਮੁੱਚ ਮਹਾਨ ਕਾਰਜ ਹੈ ਤੇ ਇਸ ਮਹਾਨ ਕਾਰਜ ਵਿੱਚ ਸੰਗਤ ਵੱਲੋਂ ਆਪ ਮੁਹਾਰੇ ਆਪਣੀ ਸੇਵਾ ਪਾਈ ਜਾ ਰਹੀ ਹੈ। ਜਿੱਥੇ ਸੜਕ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਉਸ ਜਗ੍ਹਾ ਦੇ ਬਿਲਕੁਲ ਨਜ਼ਦੀਕ ਬਾਬਿਆਂ ਵੱਲੋਂ ਇੱਕ ਪੜਾਅ ਬਣਾਇਆ ਗਿਆ ਹੈ, ਜਿੱਥੇ ਨਿਰੰਤਰ ਲੰਗਰ ਚੱਲਦੇ ਹਨ ਅਤੇ ਉੱਥੇ ਸੰਗਤ ਵੱਲੋਂ ਕਾਰ ਸੇਵਾ ਨੂੰ ਇਹ ਸੜਕ ਦੇ ਨਿਰਮਾਣ ਕਾਰਜ ਲਈ ਤਿਲ ਫੁੱਲ ਭੇਟਾਵਾਂ ਵੀ ਸੇਵਾ ਵਜੋਂ ਦਿੱਤੀਆਂ ਜਾਂਦੀਆਂ ਹਨ। ਤੁਸੀਂ ਬਹੁਤ ਸਾਰੇ ਟੋਲ ਪਲਾਜ਼ਿਆਂ ਬਾਰੇ ਸੁਣਿਆ ਹੋਵੇਗਾ, ਜਿੱਥੇ ਸੜਕ ਤੇ ਸਫ਼ਰ ਕਰਨ ਲਈ ਸੜਕ ਕੰਪਨੀ ਨੂੰ ਪੈਸੇ ਦੇਣੇ ਪੈਂਦੇ ਹਨ ਤੇ ਪੈਸੇ ਦੇਣ ਮੌਕੇ ਰਾਹਗੀਰਾਂ ਦਾ ਦਿਲ ਦੁਖੀ ਜ਼ਰੂਰ ਹੁੰਦਾ ਹੈ, ਪਰੰਤੂ ਬਾਬਿਆਂ ਦਾ ਇਹ ਪੜਾਅ ਇੱਕ ਟੋਲ ਦੀ ਤਰ੍ਹਾਂ ਹੈ, ਜਿੱਥੇ ਪੈਸੇ ਦੇਣਾ ਨਾ ਤਾਂ ਤੁਹਾਡੀ ਮਜਬੂਰੀ ਹੈ ਤੇ ਨਾ ਹੀ ਤੁਹਾਨੂੰ ਕੋਈ ਪੈਸੇ ਦੇਣ ਲਈ ਰੋਕਦਾ ਹੈ। ਪਰੰਤੂ ਤੁਸੀਂ ਲੋਕ ਸੇਵਾ ਦੇ ਚੱਲਦੇ ਕਾਰਜਾਂ ਨੂੰ ਦੇਖ ਕੇ ਆਪ ਇਸ ਨਾਕੇ ਤੇ ਮਾਡਰਨ ਭਾਸ਼ਾ ਵਿੱਚ ਕਿਹਾ ਜਾਵੇ ਤਾਂ ਟੋਲ ਪਲਾਜ਼ੇ ਤੇ ਰੁਕਦੇ ਹੋ ਤੇ ਆਪਣੀ ਜੇਬ ਦੇ ਵਿੱਚੋਂ ਸੇਵਾ ਪਾਉਂਦੇ ਹੋ। ਬਾਬਿਆਂ ਦੇ ਦੱਸਣ ਮੁਤਾਬਕ ਇਸ ਟੋਲ ਪਲਾਜ਼ੇ ਤੇ ਪੰਜ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੱਕ ਵੀ ਲੋਕ ਆਪ ਮੁਹਾਰੇ ਸੇਵਾ ਕਰਕੇ ਜਾਂਦੇ ਹਨ ਤੇ ਇਸੇ ਸੇਵਾ ਦੇ ਚੱਲਦਿਆਂ ਸੜਕ ਬਣਾਉਣ ਦਾ ਕਾਰਜ ਲਗਾਤਾਰ ਜਾਰੀ ਹੈ।
ਆਪਣਾ ਨਾਮ ਹੈ ਜੀ ਅਮਨਜੀਤ ਸਿੰਘ, ਆਪਾਂ ਮੋਹਾਲੀ ਸ਼ਹਿਰ ਤੋਂ ਆਏ ਹਾਂ ਜੀ।
ਜੀ।
ਆਪਾਂ ਗੁਰੂ ਦੇ ਦਰਸ਼ਨ ਮੇਲੇ ਕਰਨ ਆਏ ਸੀਗੇ ਅਤੇ ਆਪਾਂ ਨੂੰ ਰੋਡ ਦਾ ਕੰਮ ਚੱਲ ਰਿਹਾ ਜੀ ਅਤੇ ਬਹੁਤ ਵਧੀਆ ਲੱਗਿਆ ਜੀ, ਹੈ ਨਾ।
ਜੀ। ਜੀ।
ਬਾਬੇ ਸੇਵਾ ਕਰ ਰਹੇ ਨੇ, ਹੈ ਨਾ। ਇੰਨੇ ਟਾਈਮਾਂ ਤੋਂ ਰੋਡ ਦੀ ਮਾੜੀ ਹਾਲਤ ਸੀਗੀ, ਮਾੜੀਆਂ ਸਰਕਾਰਾਂ ਕਰਕੇ, ਹੈ ਨਾ।
ਜੀ,
ਇਹਦੇ ਕਰਕੇ ਬਹੁਤ ਲੋਕਾਂ ਨੂੰ ਪ੍ਰੋਬਲਮ ਆ ਰਹੀ ਸੀਗੀ, ਦੂਰ ਦੂਰ ਤੋਂ ਦੁਨੀਆ ਆਉਂਦੀ ਹੈ ਜੀ।
ਟੋਲ ਪਲਾਜ਼ਿਆਂ ਤੋਂ ਅਸੀਂ ਅਕਸਰ ਲੰਘਦੇ ਹਾਂ, ਜਿੱਥੇ ਅਸੀਂ ਪਰਚੀਆਂ ਕੱਟਦੀਆਂ ਨੇ ਪ੍ਰਾਈਵੇਟ ਕੰਪਨੀਆਂ, ਦਿਲ ਵੀ ਦੁਖੀ ਹੁੰਦਾ ਹੈ।
ਹਾਂਜੀ ਹਾਂ।
ਇੱਥੇ ਲੋਕ ਆਪਣੇ ਆਪ ਆਪ ਮੁਹਾਰੇ ਜਿਹੜਾ ਉਹ ਸੇਵਾ ਦੇ ਵਿੱਚ ਕੰਟਰੀਬਿਊਟ ਕਰਕੇ ਜਾਂਦੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਜੀ ਵਧੀਆ ਲੱਗ ਰਿਹਾ ਜੀ, ਹੈ ਨਾ। ਸਰਕਾਰਾਂ ਨੂੰ ਇਹੀ ਬੇਨਤੀ ਹੈ ਨਾ ਵੀ ਟੋਲ ਪਲਾਜ਼ਿਆਂ ਦੇ ਐਵੇਂ ਪੈਸਾ ਜਾਂਦਾ ਏ, ਹੈ ਨਾ, ਅਤੇ ਫਿਰ ਵੀ ਸੜਕਾਂ ਨਹੀਂ ਬਣ ਰਹੀਆਂ, ਹੈ ਨਾ। ਇੱਥੇ ਬਾਬੇ ਆਪ ਸੇਵਾ ਕਰਕੇ ਲੋਕਾਂ ਦੀ ਅਤੇ ਸੜਕਾਂ ਬਣਾ ਰਹੇ ਨੇ ਜੀ।
ਤੇ ਜਦੋਂ ਪੈਸੇ ਦਿੱਤੇ ਸੀ ਤੁਸੀਂ, ਅਸੀਂ ਦੇਖਿਆ, ਦਿਲ ਤਾਂ ਨਹੀਂ ਕਿਤੇ ਦੁਖੀ ਹੁੰਦਾ?
ਨਹੀਂ ਨਹੀਂ, ਜਮਾਂ ਵੀ ਨਹੀਂ ਜੀ।
ਲੱਗਦਾ ਕਿ ਹੋਰਾਂ ਨੂੰ ਵੀ ਜਿਹੜੀ ਉਹ
ਨਹੀਂ ਨਹੀਂ, ਕਰਨੀ ਚਾਹੀਦੀ ਸੇਵਾ, ਵੱਧੋਂ ਵੱਧ ਪਾਓ ਜੀ ਜਿੰਨੀ ਸਰਦੀ ਹੈ ਜੀ।
ਤੇ ਇਸ ਸਮੇਂ ਅਸੀਂ ਕਿੱਥੇ ਖੜੇ ਹਾਂ?
ਅਸੀਂ ਖੜੇ ਹਾਂ ਜੀ ਹਾਈਟੈਕ ਨਾਕਾ ਸਿੰਘਪੁਰ, ਥਾਣਾ ਪੋਜੇਵਾਲ, ਸ਼ਹੀਦ ਭਗਤ ਸਿੰਘ ਨਗਰ ਜੀ।
ਇਸ ਤੋਂ ਜੇਕਰ ਅਗਲੇ ਰਸਤੇ ਦੀ ਗੱਲ ਕੀਤੀ ਜਾਵੇ ਤਾਂ ਬੜਾ ਰਸਤਾ ਬੜੇ ਸਾਲਾਂ ਤੋਂ ਜਿਹੜਾ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਸੀਗਾ, ਹਾਦਸੇ ਬਹੁਤ ਹੁੰਦੇ ਸੀਗੇ। ਜਦੋਂ ਦੀ ਬਾਬਿਆਂ ਨੇ ਜਿਹੜੀ ਸੇਵਾ ਸੰਭਾਲੀ ਹੈ, ਕਿਸ ਤਰ੍ਹਾਂ ਹਾਦਸਿਆਂ ਦੇ ਵਿੱਚ ਫਰਕ ਪਿਆ ਜੀ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਰਸਤਾ ਨਾ ਜੀ, ਇਹ ਕਈ ਅਹ, ਗੁਰਧਾਮਾਂ ਨੂੰ ਜੋੜਦਾ ਇਹ ਰਸਤਾ। ਇੱਥੇ ਅਹ, ਆਪਣੇ ਖਾਲਸਾ ਜੀ ਦਾ ਜਿਹੜਾ ਹੈਗਾ ਆਪਣੇ ਤਖਤ ਸ੍ਰੀ ਅਹ, ਕੇਸਗੜ੍ਹ ਸਾਹਿਬ, ਤੇ ਉਹਨੂੰ ਵੀ ਇਹ ਸੜਕ ਜੋੜਦੀ ਹੈ। ਅੱਗੇ ਅਹ, ਨੈਣਾ ਦੇਵੀ ਮਾਤਾ ਦੇ ਉੱਥੇ ਨੂੰ ਵੀ ਸੰਗਤਾਂ ਬਹੁਤ ਜਾਂਦੀਆਂ ਹਨ। ਉਸ ਤੋਂ ਬਾਅਦ ਊਨੇ ਵਾਲੀ ਸਾਈਡ ਨੂੰ ਲਾ ਲਓ, ਪੀਰ ਨਿਗਾਹਾ ਜੀ, ਬਾਬਾ ਬਾਲਕ ਨਾਥ, ਇੱਧਰ ਨੂੰ ਤਕਰੀਬਨ ਜਿਹੜਾ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਜ਼ੋਰ ਰਹਿੰਦਾ ਜੀ ਸੜਕ ਤੇ। ਤੇ ਇੱਥੇ ਕੁਛ ਨਾ ਕੁਛ ਜਿਹੜੇ ਹਾਦਸੇ ਕਈ ਵਾਰ ਪਹਿਲਾਂ ਵਾਪਰਦੇ ਸੀਗੇ। ਹੁਣ ਜਿਹੜੀ ਸੜਕ ਹੈ, ਬਾਬਾ ਜੀ ਨੇ ਬੜੀ, ਮੈਂ ਕਹਿੰਦਾ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ, ਅਹ ਜਿਹੜਾ ਇਹ ਅਹ ਆਪਣੀ ਸੰਗਤ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ ਇੱਕ। ਹਾਂਜੀ, ਜਿਹੜਾ ਸੰਗਤ ਦਾ ਸੁਪਨਾ ਸੀਗਾ ਵੀ ਅਸੀਂ ਵੀ ਇੱਕ ਡਬਲ ਰੋਡ ਦੇਖ ਲਈਏ ਅਨੰਦਪੁਰ ਸਾਹਿਬ ਨੂੰ, ਉਹ ਜਿਹੜਾ ਡਬਲ ਰੋਡ ਬਣਾ ਕੇ ਜੰਗਲ ਦੇ ਵਿੱਚ, ਜੰਗਲ ਦਾ ਏਰੀਆ ਸੀ ਜਿੱਥੇ ਆਮ ਤੌਰ ਤੇ ਆ ਲੁੱਟ ਖੋਹ ਦਾ ਵੀ ਜਿਹੜਾ ਡਰ ਜਿਹਾ ਬਣਿਆ ਰਹਿੰਦਾ ਸੀ ਲੋਕਾਂ ਨੂੰ, ਸੜਕ ਖੋਲ੍ਹਣ ਦੇ ਨਾਲ ਬਿਲਕੁਲ ਸਾਰਾ ਅਹ, ਜਿਹੜਾ ਸਾਮ ਧਾਮ ਦਿਸ ਰਿਹਾ। ਐਕਸੀਡੈਂਟ ਵੀ ਬਹੁਤ, ਮਤਲਬ ਮੈਂ ਕਹਿੰਦਾ ਜ਼ੀਰੋ ਪਰਸੈਂਟ ਹੀ ਹੋ ਗਿਆ ਇੱਧਰਲੀ ਸਾਈਡ ਤੇ।
ਜੇ ਪਹਿਲਾਂ ਸੌ ਪਰਸੈਂਟ ਹੁੰਦੇ ਸੀ ਤਾਂ ਜ਼ੀਰੋ ਪਰਸੈਂਟ।
ਜ਼ੀਰੋ ਪਰਸੈਂਟ ਹੀ ਹੁਣ ਮੈਂ ਤਾਂ ਕੋਈ ਦੇਖਿਆ ਨਹੀਂ ਇੱਦਾਂ ਦੀ ਘਟਨਾ। ਅੱਛਾ, ਕੋਈ ਕਿਤੇ ਮਾੜੀ ਮੋਟੀ ਕਿਸੇ ਦੀ ਅੱਖ ਲੱਗ ਗਈ, ਉਹ ਵੱਖਰੀ ਗੱਲ ਹੈ, ਨਹੀਂ ਤੇ ਬਿਲਕੁਲ ਬਹੁਤ ਵਧੀਆ ਜਿਹੜੀ ਸੰਗਤ ਹੈ, ਬੜੀ ਵਧੀਆ ਤਰੀਕੇ ਨਾਲ ਜਿਹੜੀ ਆਉਂਦੀ ਜਾਂਦੀ।
ਜਿਹੜਾ ਫਾਇਦਾ ਹੋਇਆ, ਸੰਗਤਾਂ ਨੂੰ ਫਾਇਦਾ ਹੋਇਆ, ਲੱਗਦਾ ਕਿ ਪੁਲਿਸ ਦਾ ਕੰਮ ਵੀ ਥੋੜਾ ਸੌਖਾ ਹੋ ਗਿਆ, ਹਾਦਸਿਆਂ ਤੋਂ ਬਚਾਅ ਹੋ ਗਿਆ।
ਬਹੁਤ ਜ਼ਿਆਦਾ ਸੌਖਾ ਹੁੰਦਾ ਜੀ, ਨਹੀਂ ਤੇ ਪੁਲਿਸ ਨੂੰ ਪੁਲਿਸ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਜਿੱਦਾਂ ਹਾਦਸਾ ਕਿਤੇ ਹੋ ਗਿਆ, ਪੁਲਿਸ ਨੂੰ ਜਾਣਾ ਪੈਣਾ ਜੀ ਉੱਥੇ। ਉਹਦੇ ਨਾਲ ਜਿਹੜੀ ਪੁਲਿਸ ਦੀ ਵੀ ਜਿਹੜੀ ਡਿਊਟੀ ਆ, ਉਹ ਘੱਟ ਜਾਂਦੀ ਹੈ। ਜਿੱਥੇ ਕਿਤੇ ਹਾਦਸੇ ਘੱਟ ਜਾਂਦੇ ਨੇ, ਉਹਦੇ ਨਾਲ ਪੁਲਿਸ ਦੀ ਵੀ ਡਿਊਟੀ ਕਾਫੀ ਘੱਟ ਜਾਂਦੀ ਹੈ।
ਕੁਛ ਏਰੀਆ ਗੜ੍ਹਸ਼ੰਕਰ ਦਾ ਪੈਂਦਾ ਜੀ, ਗੜ੍ਹਸ਼ੰਕਰ ਤੋਂ ਪੁਲਿਸ ਆਉਂਦੀ।